ਪੰਜਾਬੀ ਗਾਇਕ ਸ਼ੁਭਦੀਪ sidhu moosewala ਕਤਲ ਮਾਮਲੇ ਦੇ ਦੌਰਾਨ ਵਰਤੀ ਗਈ ਇਹ ਬਲੈਰੋ ਥਾ ਬਲੈਰੋ ਕਾਰ ਆ ਗਈ, ਜਦੋਂ sidhu moosewala ਦੇ ਉੱਪਰ ਸ਼ੂਟਰ ਜਦੋਂ ਹਮਲਾ ਕਰਦੇ ਨੇ। ਪਿੰਡ ਜਵਾਹਰਕੇ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਉਨੱਤੀ ਮਈ ਨੂੰ ਜਿਹੜਾ ਕਤਲ ਕਰ ਦਿੱਤਾ ਗਿਆ ਸੀ, ਇਹ ਉਹ ਬਲੈਰੋ ਆ ਗਈ। ਤੁਹਾਨੂੰ ਦਿਖਾ ਦਈਏ ਤਸਵੀਰਾਂ। ਮਾਨਯੋਗ ਅਦਾਲਤ ਵੱਲੋਂ ਅੱਜ ਹੁਕਮ ਜਿਹੜੇ ਜਾਰੀ ਕੀਤੇ ਗਏ ਸੀ ਕਿ ਬਲੈਰੋ ਕਾਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ, ਤਾਂ ਤੁਸੀਂ ਦੇਖ ਇਹ ਉਹ ਬਲੈਰੋ ਕਾਰ ਆ ਗਈ ਜਿਸ ਦੇ ਵਿੱਚ ਸ਼ੂਟਰ ਜਿਹੜੇ ਹਮਲਾਵਰ ਸਵਾਰ ਹੋ ਕੇ ਆਏ ਸੀਗੇ ਤੇ ਪਿੰਡ ਜਵਾਹਰਕੇ ਦੇ ਵਿੱਚ sidhu moosewala ਦੇ ਉੱਪਰ ਗੋਲੀਆਂ ਮਾਰ ਕੇ ਸਿੱਧੂ ਦਾ ਕਤਲ ਕਰ ਦਿੱਤਾ ਜਾਂਦਾ ਗਾ। ਤਾਂ ਇਹ ਬਲੈਰੋ ਨੂੰ ਛੱਡ ਕੇ ਉਸ ਤੋਂ ਬਾਅਦ ਜਿਹੜੇ ਸ਼ੂਟਰ ਫਰਾਰ ਹੋ ਜਾਂਦੇ ਨੇਗੇ। ਇਸ ਗੱਡੀ ਨੂੰ ਅੱਜ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਲਿਆਂਦਾ ਜਾ ਰਿਹਾ ਹੈਗਾ, ਤਾਂ ਪੁਲਿਸ ਵੱਲੋਂ ਇਹ ਗੱਡੀ ਜਿਹੜੀ ਕਬਜ਼ੇ ਦੇ ਵਿੱਚ ਲਈ ਹੋਈ ਸੀ। ਤਾਂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਲੋੜੀਂਦੀ ਸੀ ਇਹ ਥਾਰ ਕਾ ਇਹ ਬਲੈਰੋ ਕਾਰ। ਬਲੈਰੋ ਨੂੰ ਅੱਜ ਜਿਹੜਾ ਅਦਾਲਤ ਦੇ ਵਿੱਚ ਲਿਆਂਦਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਦੇ ਉੱਪਰ ਜਿਹੜੇ ਹਮਲਾਵਰ ਆਏ ਸੀਗੇ ਮੂਸੇਵਾਲਾ ਦਾ ਜਦੋਂ ਕਤਲ ਕੀਤਾ ਗਿਆ ਸੀਗਾ। ਤਾਂ ਮੂਸੇਵਾਲਾ ਕਤਲ ਮਾਮਲੇ ਦੇ ਦੌਰਾਨ ਵਰਤੀ ਜਾਣ ਵਾਲੀ ਇਹ ਬਲੈਰੋ ਆ, ਕਿਉਂਕਿ ਥਾਰ ਕਾਰ ਨੂੰ ਜਿਹੜਾ ਪਹਿਲਾਂ ਲਿਆਂਦਾ ਜਾ ਚੁੱਕਾ ਹੈਗਾ, ਤਾਂ ਕਰੋਲਾ ਕਾਰ ਵੀ ਜਿਹੜੀ ਅੱਜ ਅਦਾਲਤ ਦੇ ਵਿੱਚ ਲਿਆਂਦੀ ਜਾਵੇਗੀ। ਦੱਸ ਦਈਏ ਕਿ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਜੋ ਵੀ ਲੋੜੀਂਦਾ ਹਥਿਆਰ ਨੇ ਜੋ ਵਰਤੇ ਗਏ ਸੀ ਜਾਂ ਜੋ ਵਹੀਕਲ ਵਰਤੇ ਗਏ ਸੀ, ਉਸ ਨੂੰ ਮਾਨਯੋਗ ਅਦਾਲਤ ਵੱਲੋਂ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਸੀ ਤੇ ਅੱਜ ਜਿਹੜਾ ਅਦਾਲਤ ਦੇ ਵਿੱਚ ਇਸ ਬਲੈਰੋ ਨੂੰ ਪੇਸ਼ ਕੀਤਾ ਜਾ ਰਿਹਾ। ਅਮਰਜੀਤ ਸਿੰਘ, punjab Tak, MANSA.